ਬਾਈ, ਪੰਜਾਬ ਨੂੰ ਇੱਕ ਐਸੇ ਲੀਡਰ ਦੀ ਲੋੜ ਹੈ ਜਿਹੜਾ ਆਪਣੇ ਆਪ ਨੂੰ ਵਾਰੇ, ਦੂਸਰੇ ਦਾ ਨੁਕਸਾਨ ਨਾ ਕਰੇ, ਆਪਣੇ ਆਪ ਨੂੰ ਅੱਗੇ ਕਰੇ। ਪਰ ਹੁਣ ਤੱਕ ਜਿਹੜੇ ਲੀਡਰ ਪੰਜਾਬ ਨੂੰ ਅਸੀਂ ਜਿਨ੍ਹਾਂ ਨੂੰ ਲੀਡਰ ਮੰਨ ਕੇ ਬੈਠੇ ਆ ਨਾ, ਉਹ ਐਸੇ ਲੋਕ ਅਸੀਂ ਲੋਕਾਂ ਨੂੰ ਅਸੀਂ ਲੀਡਰ ਕਹਿੰਦੇ ਆ ਜਿਹੜੇ ਆਪਣੇ ਸਵਾਰਥ ਦੇ ਪੂਰਤੀ ਦੇ ਲਈ ਗੁਰੂ ਗ੍ਰੰਥ ਸਾਹਿਬ ਜੀ ਨੂੰ ਥਾਣੇ ਲੈ ਕੇ ਜਾਂਦੇ ਆ, ਆਪਣੇ ਸਵਾਰਥ ਦੀ ਪੂਰਤੀ ਦੇ ਲਈ ਆਪਣਾ ਨਿੱਜੀ ਬੰਦੇ ਨੂੰ ਛੁਡਾਉਣ ਦੇ ਲਈ ਗੁਰੂ ਗ੍ਰੰਥ ਸਾਹਿਬ ਜੀ ਨੂੰ ਢਾਲ ਬਣਾ ਕੇ ਥਾਣੇ ਲੈ ਕੇ ਜਾਂਦੇ ਆ ਤੇ ਥਾਣੇ ਤੇ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਢਾਲ ਬਣਾ ਕੇ ਪੁਲਿਸ ਵਾਲਿਆਂ ਤੇ ਡਾਂਗਾਂ ਤੇ ਉਹਨਾਂ ਦੇ ਉੱਪਰ ਅਟੈਕ ਕਰਦੇ ਆ। ਇਹ ਲੋਕ ਜਿਹੜੇ ਹੈਗੇ ਆ, ਇਹਨਾਂ ਦਾ ਮਕਸਦ ਸਿਰਫ ਔਰ ਸਿਰਫ ਸਮਾਜ ਨੂੰ, ਲੋਕਾਂ ਨੂੰ ਬੇਵਕੂਫ ਬਣਾਉਣਾ ਹੈ। ਕਹਿੰਦਾ ਜਦੋਂ ਅੰਮ੍ਰਿਤਪਾਲ ਡਿਬਰੂਗੜ੍ਹ ਵਾਲਾ ਕਹਿੰਦਾ ਹੁੰਦਾ ਸੀਗਾ ਬਈ, ਕਹਿੰਦਾ ਜਦੋਂ ਵੀ ਕੌਮ ਤੇ ਭੀੜ ਪਵੇ ਤੇ ਸਿਰ ਦੇਣ ਤੋਂ ਪਿੱਛੇ ਨਹੀਂ ਹਟਣਾ। ਜਦੋਂ ਭੀੜ ਪਈ ਆਪ ਭਗੌੜਾ ਹੋ ਗਿਆ ਸੀ, ਆਪ ਭੱਜ ਗਿਆ ਸੀ ਤੇ ਆਮ ਜਿਹੜੇ ਲੋਕ ਸੀਗੇ ਉਹ ਉਹਨਾਂ ਨੂੰ ਸਿਰ ਦੇਣ ਦੇ ਲਈ ਕਹਿ ਰਿਹਾ ਸੀਗਾ। ਇਦਾਂ ਦੇ ਲੀਡਰ ਜਿਹੜੇ ਹੋਏ ਨੇ ਪੰਜਾਬ ਦੇ ਵਿੱਚ, ਜਿਨ੍ਹਾਂ ਨੇ ਸਿਰਫ ਦੂਜਿਆਂ ਨੂੰ ਮਰਵਾਇਆ, ਆਮ ਆਪਣਿਆਂ ਨੂੰ ਬਚਾਇਆ, ਆਪਣੇ ਨਿਆਣੇ ਬਚਾਏ ਇਹਨਾਂ ਲੋਕਾਂ ਨੇ, ਆਪਣੀ ਫੈਮਿਲੀ ਬਚਾਈ ਆ, ਪਰ ਮਰਨ ਦੇ ਲਈ ਹਮੇਸ਼ਾ ਦੂਸਰਿਆਂ ਨੂੰ ਅੱਗੇ ਕੀਤਾ ਕਿ ਤੁਸੀਂ ਮਰਨਾ ਹੈ, ਅਸੀਂ ਕੁਰਸੀ ਤੇ ਬਹਿਣਾ ਹੈ, ਤੁਸੀਂ ਸ਼ਹੀਦੀਆਂ ਦੇਣੀਆਂ, ਤੁਹਾਡੀਆਂ ਲਾਸ਼ਾਂ ਤੇ ਅਸੀਂ ਰਾਜਨੀਤੀ ਕਰਨੀ ਹੈ। ਅੱਜ ਤੱਕ ਪੰਜਾਬ 'ਚ ਆਹੀ ਕੁਝ ਹੋਇਆ ਨਾ। ਕਿੰਨੇ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਵਰਗਾ ਲੀਡਰ ਨਹੀਂ ਲੱਭਿਆ, ਬਾਬਾ ਬੰਦਾ ਸਿੰਘ ਵਰਗਾ ਲੀਡਰ ਨਹੀਂ ਲੱਭਿਆ। ਮੈਨੂੰ ਲੱਗਦਾ ਉਹਨਾਂ ਵਰਗਾ ਕੋਈ ਹੋਣਾ ਵੀ ਨਹੀਂ ਹੈਗਾ, ਨਾ ਲੱਭਣਾ ਹੈ ਨਾ ਹੋਣਾ ਹੈ। ਜਿਹੜੇ ਲੀਡਰ ਨੇ ਨਾ, ਜਿਨ੍ਹਾਂ ਨੂੰ ਅਸੀਂ ਲੀਡਰ ਮੰਨ ਕੇ ਬੈਠੇ ਹੋਏ ਆ, ਚਾਹੇ ਉਹ ਅੰਮ੍ਰਿਤਪਾਲ ਵਰਗੇ ਹੋਣ, ਚਾਹੇ ਕੋਈ ਵੀ ਹੋਵੇ ਸੰਤ, ਬਾਈ ਸਾਹਿਬ, ਇਹਨਾਂ ਦਾ ਮਕਸਦ ਸਿਰਫ ਔਰ ਸਿਰਫ ਲੋਕਾਂ ਦਾ, ਆਮ ਲੋਕਾਂ ਦਾ, ਆਮ ਮਾਵਾਂ ਦੇ ਲੋਕਾਂ ਦਾ ਘਾਣ ਕਰਾਉਣਾ ਹੈ। ਇਹਨਾਂ ਨੇ ਕਦੇ ਵੀ ਆਪਣੇ ਨਿਆਣਿਆਂ ਨੂੰ ਅੱਗੇ ਨਹੀਂ ਕਰਨਾ ਲੜਨ ਲਈ। ਗੁਰੂ ਗੋਬਿੰਦ ਸਿੰਘ ਜੀ ਨੇ ਜੋ ਉਸ ਸਮੇਂ ਜ਼ਾਲਮ ਸਰਕਾਰਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਫੜਨਾ ਚਾਹੁੰਦੀਆਂ ਸੀਗੀਆਂ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਨਿਆਣਿਆਂ ਨੂੰ ਇਹ ਨਹੀਂ ਕਿਹਾ ਸੀ ਕਿਤੇ ਕਿ ਭਾਈ ਤੁਸੀਂ ਇਹ ਜ਼ਾਲਮ ਜਿਹੜਾ ਹੈਗਾ ਨਾ, ਇਹ ਜਿਹੜਾ ਟਾਕਰਾ, ਜਿਹੜਾ ਇਹ ਪੁਜਾਰੀਵਾਦ ਸਿਸਟਮ ਹੈ, ਇਹਦੇ ਨਾਲ ਅਸੀਂ ਪਿੱਛੇ ਹਟਣਾ ਹੈ ਤੇ ਮੈਂ ਦੂਸਰਿਆਂ ਨੂੰ ਅੱਗੇ ਕਰਨਾ। ਗੁਰੂ ਸਾਹਿਬ ਜੀ ਨੇ ਆਪਣਿਆਂ ਨੂੰ ਅੱਗੇ ਕੀਤਾ ਕਿ ਜਾਓ, ਗਲਤ ਸਿਸਟਮ ਨੂੰ ਲਲਕਾਰ ਪਾਓ, ਗਲਤ ਸਿਸਟਮ ਦਾ ਇਹਨਾਂ ਦੀ ਜੜ ਵੱਢੋ। ਚਮਕੌਰ ਦੀ ਗੜੀ ਦੇ ਵਿੱਚ ਜਦੋਂ ਬੜੇ ਸਾਹਿਬਜ਼ਾਦੇ ਚਮਕੌਰ ਦੀ ਗੜੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਤੋਂ ਰਿਕੁਐਸਟ ਕਰ ਰਹੇ ਨੇ, ਬੇਨਤੀ ਕਰ ਰਹੇ ਨੇ ਕਿ ਸਾਨੂੰ ਜੰਗ ਦੇ ਮੈਦਾਨ ਦੇ ਵਿੱਚ ਜਾਣ ਦੇ ਲਈ ਆਗਿਆ ਬਖਸ਼ੋ, ਤੇ ਉੱਥੇ ਗੁਰੂ ਸਾਹਿਬ ਜੀ ਨੇ ਰੋਕਿਆ ਨਹੀਂ। ਆਪਣੇ ਇਹ ਨਹੀਂ ਕੀਤਾ ਕਿ ਆਪਣੇ ਬਚਾਏ ਨੇ ਦੂਜਿਆਂ ਨੂੰ ਮਰਵਾਇਆ, ਉਹਨਾਂ ਨੇ ਆਪਣੇ ਵਾਰੇ ਨੇ ਤੇ ਦੂਜਿਆਂ ਦੀ ਰਾਖੀ ਕੀਤੀ ਹੈ। ਚਮਕੌਰ ਦੀ ਗੜੀ ਦੇ ਵਿੱਚ ਗੁਰੂ ਸਾਹਿਬ ਜੀ ਨੇ ਆਪਣੇ ਬੱਚਿਆਂ ਨੂੰ, ਜਦੋਂ ਬੱਚਿਆਂ ਨੇ ਰਿਕੁਐਸਟ ਕੀਤੀ ਗੁਰੂ ਗੋਬਿੰਦ ਸਿੰਘ ਜੀ ਨੂੰ, ਤੇ ਗੁਰੂ ਸਾਹਿਬ ਜੀ ਨੇ ਆਪਣੇ ਬੱਚਿਆਂ ਨੂੰ ਜੰਗ ਦੇ ਮੈਦਾਨ ਦੇ ਵਿੱਚ ਭੇਜਿਆ ਹੈ। ਉੱਥੇ ਹੀ ਤੁਸੀਂ ਸਰਹੰਦ ਦੀ ਗੱਲ ਕਰ ਲਓ, ਛੋਟੇ ਸਾਹਿਬਜ਼ਾਦੇ ਆ, ਛੋਟੇ ਸਾਹਿਬਜ਼ਾਦੇ ਪਿੱਛੇ ਨਹੀਂ ਹਟੇ। ਉਸ ਸਮੇਂ ਦਾ ਜਿਹੜਾ ਗਲਤ ਸਿਸਟਮ ਸੀ, ਕਰਪਟ ਸਿਸਟਮ ਸੀ, ਪੁਜਾਰੀ ਦਾ ਸਿਸਟਮ ਸੀ, ਉਹਨੂੰ ਵੀ ਲਲਕਾਰ ਪਾਈ ਹੈ। ਵਜੀਦੇ ਦੇ ਗਲਤ ਕੰਮਾਂ ਨੂੰ ਲਲਕਾਰਿਆ ਹੈ ਉਹ ਦੀਵਾਰਾਂ 'ਚ ਚਿਣੇ ਗਏ ਸਾਹਿਬਜ਼ਾਦਿਆਂ ਨੇ। ਉਹਨਾਂ ਨੇ ਕਿਤੇ ਗੁਰੂ ਗੋਬਿੰਦ ਸਿੰਘ ਜੀ ਨੇ ਐਦਾਂ ਹੋਇਆ ਕਿ ਉਹਨਾਂ ਨੇ ਆਪਣਾ ਪਰਿਵਾਰ ਬਚਾਇਆ ਹੋਵੇ ਤੇ ਦੂਸਰੇ ਨੂੰ ਮਰਨ ਲਈ ਅੱਗੇ ਕੀਤਾ ਹੋਵੇ? ਕਿਤੇ ਵੀ ਨਹੀਂ।
ਉਹਨਾਂ ਨੇ ਹਮੇਸ਼ਾ ਆਪਣਿਆਂ ਨੂੰ ਅੱਗੇ ਕੀਤਾ। ਗੁਰੂ ਸਾਹਿਬ ਜੀ ਨੇ ਆਪਣਿਆਂ ਨੂੰ ਅੱਗੇ ਕੀਤਾ ਤੇ ਸਾਹਿਬਜ਼ਾਦਿਆਂ ਨੂੰ ਅੱਗੇ ਕਰਕੇ ਦੂਜਿਆਂ ਦੀ ਰਾਖੀ ਕੀਤੀ ਹੈ। ਅੱਜ ਦੇ ਜਿਹੜੇ ਸਾਡੇ ਲੀਡਰ ਹੈ ਨਾ, ਜਿਹੜੇ ਕਹਿੰਦੇ ਨੇ ਅਸੀਂ ਤਾਂ ਜੀ ਗੁਰੂ, ਅਸੀਂ ਤਾਂ ਸ਼ਹੀਦੀਆਂ ਦੇਣੀਆਂ, ਜਦੋਂ ਸੀਸ ਦੇਣ ਦੀ ਵਾਰੀ ਆਵੇ ਤੇ ਪਿੱਛੇ ਨਹੀਂ ਹਟਣਾ, ਆਪ ਹੀ ਪਿੱਛੇ ਹਟ ਜਾਂਦੇ ਆ, ਦੂਜਿਆਂ ਨੂੰ ਮਰਵਾ ਦਿੰਦੇ ਆ। ਆਪਣਿਆਂ ਨੂੰ ਬਚਾ ਲੈਂਦੇ ਆ ਤੇ ਦੂਜਿਆਂ ਨੂੰ ਮਰਵਾ ਦਿੰਦੇ ਆ। ਆਪਣੇ ਖਜ਼ਾਨੇ ਭਰ ਲੈਂਦੇ ਆ, ਦੂਸਰੇ ਦੇ ਖਜ਼ਾਨੇ ਖਾਲੀ ਕਰਾ ਦਿੰਦੇ ਆ। ਆਪ ਇਹ ਲਲਕਾਰਦੇ ਲਲਕਾਰਦੇ ਹਕੂਮਤ ਨਾਲ ਧੱਕਾ, ਹਕੂਮਤ ਧੱਕਾ ਕਰਦੀ ਹੈ, ਅਸੀਂ ਹਕੂਮਤ ਦੇ ਗੁਲਾਮ ਆ, ਇਹ ਕਹਿੰਦੇ ਨੇ। ਦੂਜਿਆਂ ਨੂੰ ਇਸ ਤਰੀਕੇ ਦੇ ਨਾਲ ਸਮਝਾਉਂਦੇ ਸਮਝਾਉਂਦੇ ਆਪ ਹਕੂਮਤ ਦੇ ਗੁਲਾਮ ਬਣ ਜਾਂਦੇ ਆ, ਆਪ ਹਕੂਮਤ ਦੇ ਪੈਸਿਆਂ ਤੇ ਐਸ਼ ਕਰਦੇ ਆ। ਮੈਨੂੰ ਇੱਕ ਚੀਜ਼ ਦੱਸੋ, ਖਡੂਰ ਸਾਹਿਬ ਤੋਂ ਐਮਪੀ ਬਣਿਆ ਹੋਇਆ ਹੈ ਅੰਮ੍ਰਿਤਪਾਲ, ਉਹ ਜਿੱਥੇ ਦੇ ਉਸ ਏਰੀਏ ਤੋਂ ਜਿੱਤਿਆ ਹੋਇਆ, ਕੀ ਉਹਨੇ ਕੁਝ ਸਵਾਰਿਆ ਹੁਣ ਤੱਕ? ਉਹਨੇ ਕੁਝ ਸਵਾਰਿਆ ਹੋਵੇ ਤਾਂ ਦੱਸੋ ਮੈਨੂੰ। ਉਹਨੇ ਕੁਝ ਨਹੀਂ ਸਵਾਰਿਆ ਹਜੇ ਤੱਕ। ਉਹਨੇ ਸਿਰਫ ਔਰ ਸਿਰਫ ਆਮ ਲੋਕਾਂ ਨੂੰ ਪਾਗਲ ਬਣਾਇਆ, ਆਮ ਲੋਕਾਂ ਤੋਂ ਪੈਸਾ ਇਕੱਠਾ ਕੀਤਾ, ਪਾਰਟੀ ਵੀ ਬਣਾਈ, ਕਹਿੰਦੇ ਆਪਣੇ ਸਵਾਰਥ ਕਰਕੇ ਆ, ਘਰਾਂ ਦੀ ਪਾਰਟੀ ਆ, ਤੇ ਆਮ ਲੋਕਾਂ ਦਾ ਖੂਨ ਚੂਸਿਆ, ਆਮ ਲੋਕਾਂ ਨੂੰ ਮਰਨ ਲਈ ਅੱਗੇ ਕੀਤਾ। ਜਿਹੜੇ ਅੰਮ੍ਰਿਤਪਾਲ ਦੇ ਨਾਲ ਜੁੜੇ ਹੋਏ ਸੀ ਨਾ, ਉਸ ਟਾਈਮ ਵੀ ਅਸ਼ਲੀਲ ਹਰਕਤਾਂ ਕਰਦੇ ਸੀ ਇਹ ਲੋਕੀ। ਜਿਹਨੂੰ ਅੰਮ੍ਰਿਤਪਾਲ, ਇੱਕ ਤੂਫਾਨ ਸਿੰਘ ਨਾਂ ਦਾ ਬੰਦਾ ਸੀ ਅੰਮ੍ਰਿਤਪਾਲ ਦੇ ਨਾਲ, ਤੂਫਾਨ ਸਿੰਘ ਇੱਕ ਐਸੀ ਲੜਕੀ ਨੂੰ ਛੇੜਦਾ ਹੁੰਦਾ ਸੀ, ਉਹਦੇ ਨਾਲ ਬਲਾਤਕਾਰ ਕਰਨਾ ਚਾਹੁੰਦਾ ਸੀ। ਜਦੋਂ ਉਹਦੇ ਭਰਾ ਨੇ, ਉਹ ਲੜਕੀ ਦੇ ਭਰਾ ਨੇ ਜਿਹਦੇ ਨਾਲ ਤੂਫਾਨ ਸਿੰਘ ਬਲਾਤਕਾਰ ਕਰਨਾ ਚਾਹੁੰਦਾ ਸੀ, ਤੂਫਾਨ ਸਿੰਘ ਅੰਮ੍ਰਿਤਪਾਲ ਦਾ ਸਾਥੀ ਸੀ। ਜਦੋਂ ਇਹਦੇ ਤੂਫਾਨ ਸਿੰਘ ਅੰਮ੍ਰਿਤਪਾਲ ਦੇ ਸਾਥੀ ਦੇ ਖਿਲਾਫ FIR ਦਰਜ ਕਰਾਈ ਗਈ ਉਹ ਕੁੜੀ ਦੇ ਭਰਾ ਵੱਲੋਂ, ਇਹਨੇ ਕੁੜੀ ਦੇ ਭਰਾ ਨੂੰ ਧਮਕੀ ਦਿੱਤੀ ਕਿ ਤੂੰ ਆਪਣੀ FIR ਦਰਜ ਲੈ। ਇਹ ਬਦਮਾਸ਼ ਨੇ ਬਦਮਾਸ਼, ਇਹਨਾਂ ਦੇ ਨਾਲ ਜਿੰਨਾ ਗਰੁੱਪ ਜੁੜਿਆ ਹੋਇਆ ਬਦਮਾਸ਼ੀ ਕਰਦਾ। ਇਹ ਜਿਨ੍ਹਾਂ ਨੂੰ ਅਸੀਂ ਸੰਤ ਕਹਿ ਬੈਠੇ ਆ, ਜਿਹੜੇ ਉੱਪਰੋਂ ਸੰਤ ਵਾਲਾ ਚੋਲਾ ਪਾ ਬੈਠੇ ਨੇ, ਇਹ ਲੋਕੀ ਆਪਣਿਆਂ ਨੂੰ ਬਚਾਉਂਦੇ ਨੇ, ਦੂਜਿਆਂ ਨੂੰ ਮਰਵਾਉਂਦੇ ਨੇ। ਅੱਜ ਤੱਕ ਪੰਜਾਬ 'ਚ ਆਹੀ ਕੁਝ ਹੁੰਦਾ ਆਇਆ ਹੈ, ਨਹੀਂ ਤਾਂ ਪੰਜਾਬ ਦਾ ਇੰਨਾ ਘਾਟਾ ਨਹੀਂ ਹੋਣਾ ਸੀ। ਜੇ ਪੰਜਾਬ ਨੂੰ ਮਰਵਾਇਆ ਹੈ, ਸਾਡੇ ਉਹਨਾਂ ਲੋਕਾਂ ਨੇ ਮਰਵਾਇਆ ਜਿਹੜੇ ਆਪਣੇ ਆਪ ਨੂੰ ਸੰਤ ਕਹਿੰਦੇ ਸੀ। ਆਪਣੇ ਬਚਾ ਗਏ, ਦੂਜਿਆਂ ਨੂੰ ਮਰਵਾ ਗਏ। ਤੇ ਅੰਮ੍ਰਿਤਪਾਲ ਵੀ ਆਹੀ ਹੈ। ਅੰਮ੍ਰਿਤਪਾਲ ਦੀ ਤਾਂ ਸੱਚਾਈ ਸਾਡੇ ਸਾਹਮਣੇ ਹੈ। ਅੰਮ੍ਰਿਤਪਾਲ ਨੇ ਕੀ ਸਵਾਰਿਆ ਹੁਣ ਤੱਕ? ਐਮਪੀ ਬਣ ਕੇ ਸਿਰਫ ਸਰਕਾਰਾਂ ਦੇ ਪੈਸਿਆਂ ਤੇ ਐਸ਼ ਕੀਤੀ ਹੈ ਉਹਨੇ।